ਹਾਂਜੀ ਹਾਂਜੀ, ਉਹ ਮੰਗੀ ਬੋਲਦਾ ਭਲਵਾਨ, ਬਾਹਰ ਆ ਜਾ, ਆ ਜਾ। ਬਿਸਤਰਾ ਲਈ ਨਾਲ ਤੁਹਾਨੂੰ ਕੱਲ ਦਾ ਕਿਹਾ, ਫਿਰ ਤੁਸੀਂ ਕੱਲ ਹੀ ਅੰਦਰ। ਹਾਂਜੀ ਬਾਈ।
ਜਿਹੜਾ ਕਾਲੜਾ ਚੌਂਕ 'ਚ ਠੇਕਾ, ਉਹਦੇ ਵੀ ਅੰਦਰ ਲਾਈਟਾਂ ਚੱਲਦੀਆਂ, ਸ਼ਟਰ ਲੱਗਾ ਹੋਇਆ। ਕਾਲੜਾ ਚੌਂਕ ਜਿਹੜਾ ਸ਼ਟਰ ਲੱਗਾ ਹੋਇਆ, ਸ਼ਟਰ ਲੱਗਾ, ਲਾਈਟਾਂ ਚੱਲਦੀਆਂ।
ਉਹ ਵੀ ਕਢਾ ਦੇਣਾ ਆਪਾਂ, ਉਹ ਵੀ ਕਢਾ ਦੇਣਾ।
ਤੁਹਾਡੇ ਨਾਲ ਹੀ ਹੈ।
ਅਸੀਂ ਆਪ ਜਾ ਕੇ ਹੁਣ ਤੁਹਾਨੂੰ ਨਾਲ ਲੈ ਲੈਣੇ, ਜੇ ਕਹਿੰਦੇ ਜੀ ਸਾਰੇ ਬਾਹਰ ਕਢਾਵਾਂਗੇ ਜਿੰਨੇ ਵੀ।
ਯਾਰ, ਸਾਡੇ ਕਹਿਣ ਤੋਂ ਬਗੈਰ ਹੀ ਬੰਦ ਕਰ ਦਿੰਦੇ।
ਬਿਸਤਰਾ ਲੈ ਨਾਲ ਆਪਣਾ, ਬਿਸਤਰਾ ਚੱਕ ਲੈ।
ਚੱਕ ਸਾਰਾ ਕੁਝ।
ਇਹਨਾਂ ਨੂੰ ਪਤਾ ਸੀ ਵੀਰ ਨੂੰ, ਕਹਿੰਦਾ ਬਿਸਤਰਾ ਪਿਆ ਅੰਦਰ, ਪਤਾ ਸੀ ਨਾ ਮੈਂ ਤੈਨੂੰ, ਪਤਾ ਸੀ ਬਿਸਤਰਾ ਪਿਆ ਅੰਦਰ।
ਇਹ ਵਿੱਚ ਹੀ ਪੈਂਦੇ ਨੇ।
ਵਿੱਚ ਹੀ ਸੌਂਦੇ ਨੇ ਡੇਲੀ, ਰਾਤ ਨੂੰ ਡੇਲੀ ਇੱਥੇ ਹੀ ਸੌਂਦੇ ਨੇ।
ਇਹ ਗੁਰਪ੍ਰੀਤ, ਗੱਲ ਦੱਸਾਂ ਇੱਕ ਮੈਂ ਤੈਨੂੰ, ਕਹਿਣ ਨੂੰ ਕੀ ਕਹਿਣਾ, ਆਪਾਂ ਡਿਪਟੀ ਸਾਹਿਬ ਨੂੰ ਕਹਿੰਦੇ ਆ।
ਚੱਲ ਪਹਿਲਾਂ ਮਾਫੀ।
ਇਹਦਾ ਇਹ ਉਹ ਛੱਡ ਦੋ ਯਾਰ, ਇਹਦਾ ਕੀ, ਇਹ ਤਾਂ ਬਿੜੀ।
ਉਹ ਯਾਰ, ਅਸੀਂ ਮਾਫੀ ਨਹੀਂ ਲੈਣੀ।
ਮਾਲਕ ਦਾ ਕਸੂਰ ਹੈ।
ਮਾਲਕ ਦਾ।
ਇਹ ਤਾਂ ਕਰਿੰਦਾ ਹੈ, ਬੈਠਾ ਵੇਚ ਰਿਹਾ।
ਲੈਣਾ ਵੀ ਕੀ ਆ ਉਹ ਤੋਂ?
ਕਸੂਰ ਤਾਂ ਵੱਡੇ ਦਾ ਜਿਹੜਾ ਕਰਾ ਰਿਹਾ। ਇਹ ਡਿਪਟੀ ਸਾਹਿਬ ਨੂੰ ਆਪਾਂ ਦੁਬਾਰਾ ਰਿਟਰਨ ਚ ਦਈਏ ਵੀ ਪਲੀਜ਼ ਇਹ 3 ਦਿਨ ਧਿਆਨ ਦਿਓ ਦੁਬਾਰਾ। ਆ ਦੇਖੋ, ਬਣਾਓ, ਇਹ ਦਿਖਾਵਾਂਗੇ ਵੀ ਤੁਹਾਡੇ ਸਾਹਮਣੇ ਕੱਢਿਆ ਬੰਦਾ, ਦੇਖੋ।
ਬੋਲ ਕੇ ਕਹਿ ਵੀਰੇ।
ਇਹ ਡਿਪਟੀ ਸਾਹਿਬ ਨੂੰ ਆਪਾਂ ਦੁਬਾਰਾ ਮਿਲ ਲਈਏ। ਇਹਨਾਂ ਤੋਂ ਹੋਇਆ ਮਾਲਕਾਂ ਨਾਲ ਸਖਤਾਈ ਤੇ ਕਰੋ।
ਨਹੀਂ, ਆਪਾਂ ਐਸਐਚਓ ਨੂੰ ਵੀ ਪੁੱਛਦੇ ਆ ਕਿ ਤੂੰ ਇਹ ਦੱਸ ਕਿ ਤੁਹਾਨੂੰ ਮੈਮੋਰੰਡਮ ਦਿੱਤਾ, ਤੁਸੀਂ ਕੀ ਕਾਰਵਾਈ ਕੀਤੀ?
ਜਾਂ ਇਹਨਾਂ ਦਾ ਇੰਚਾਰਜ ਆ ਜਿਹੜਾ, ਉਹਦਾ ਕਸੂਰ ਆ।
ਵੀਰੇ, ਸਾਡੀ ਬੇਨਤੀ।
ਕਿੰਨਾ ਕਿੰਨਾ ਟਾਈਮ ਹੋ ਗਿਆ ਵੇਚਦੇ ਨੂੰ? ਸ਼ਾਮ ਦਾ ਲੱਗਿਆ। ਨਾ ਬੋਲ ਸਾਲਿਆ, ਤੇਰੇ ਜੁੱਤੀਆਂ ਫਿਰ ਜਾਇਓ ਬੰਦਾ ਲੈ ਜਾ।
ਵੀਰ, ਸਾਡੀ ਬੇਨਤੀ ਹੱਥ ਜੋੜ ਕੇ ਹੁਣ ਤੁਹਾਨੂੰ ਬੇਨਤੀ।
ਜਿਹੜਾ ਤੁਹਾਡੇ ਹੈਗੇ ਸਾਡੇ ਨਾਲ ਆ ਜਾਓ।
ਉਧਰ ਵਾਲਾ ਬੰਦਾ ਮਿਲ ਗਿਆ।
ਦੇਖੋ ਜੀ, ਅਸੀਂ ਨਾਲ
ਮਾਲਕਾਂ ਦਾ ਨੰਬਰ ਦਿਓ ਮਾੜਾ ਜਿਹਾ।
ਗੱਡੀ 'ਚ ਆ ਜਾਓ।
ਮਾਲਕਾਂ ਦਾ ਨੰਬਰ ਦਿਓ, ਮਾਲਕਾਂ ਦਾ ਨੰਬਰ। ਮਾਲਕਾਂ ਦਾ ਨੰਬਰ ਵੀ ਦੇ ਦੇ। ਤੁਸੀਂ ਨੰਬਰ ਦਿਓ ਜਿਨ੍ਹਾਂ ਨਾਲ ਗੱਲ ਕਰਾਈ ਸੀ। ਇਹ ਨਹੀਂ, ਮੈਂ ਨਹੀਂ ਕਰਨਾ ਯਾਰ ਉਹਦੇ ਤੇ।
ਇਹੀ ਨੰਬਰ
ਫੋਨ ਤੇ ਗੱਲ ਕਰਾਓ ਮੇਰੀ, ਕੌਣ ਆ, ਕਿਹੜਾ ਮਾਲਕ ਆ, ਕਰਾਓ ਗੱਲ।
ਵੀਰੇ, ਰਵੀ ਵੀਰੇ।
ਕੀ ਨਾਮ ਹੈ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਜੀ।
ਇਹ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਇਸ ਦੇ ਵਿੱਚ ਜੋ ਪਤਾ ਲੱਗਿਆ ਕਿ ਬੀਤੀ ਰਾਤ ਜੋ ਸ਼ਰਾਬ ਦੇ ਠੇਕੇ ਖੁੱਲੇ ਸੀ ਤੇ ਕੋਈ ਹੰਗਾਮਾ ਵੀ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਸਾਡੇ ਸਿੰਘ ਗਏ ਸੀਗੇ, ਸਾਰੇ ਠੇਕੇ ਚੈੱਕ ਕਰ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ, ਘਵਾੜਾ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਹੈ। ਤੇ ਮੌਜੂਦਾ ਅਸੀਂ ਇੱਥੇ ਦੇ ਨਜ਼ਦੀਕੀ ਪੱਤਰਕਾਰ ਸਾਹਿਬ ਨਾਲ ਵੀ ਫੋਨ ਕਰਿਆ ਵੀ ਭਾਈ ਫਲਾਣਾ ਠੇਕਾ ਖੁੱਲ੍ਹਾ, ਵੀ ਤੁਸੀਂ ਆਓ ਸਾਡੇ ਕੋਲ। ਉਹ ਕਹਿੰਦੇ ਵੀ ਤੁਸੀਂ ਬਾਬਾ ਜੀ ਕੋਈ ਗੱਲ ਨਹੀਂ, ਮੈਂ ਜਾ ਕੇ ਕਹਿ ਦਿੰਦਾ, ਹਨਾ। ਜਦ ਕਿ ਅਸੀਂ ਪਹਿਲਾਂ ਹੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ 22, 23, 24 ਨੂੰ ਵੀ ਇਹ ਜਿਹੜੇ ਦਾਰੂ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਾਂ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਾਈਆਂ ਜਾਣ।
ਉਹਨਾਂ ਵੱਲੋਂ ਕਿਹਾ ਗਿਆ ਸੀ ਬੰਦ ਰਹਿਣਗੀਆਂ?
ਦੇਖੋ, ਅਸੀਂ ਮੰਗ ਪੱਤਰ ਦਿੱਤਾ ਸੀ, ਪਿਛਲੀ ਵਾਰ ਵੀ ਹੋਇਆ, ਉਸ ਤੋਂ ਪਿਛਲੀ ਵਾਰ ਵੀ ਹੋਇਆ। ਹੁਣ ਇਹ ਤਾਂ ਇਹਨਾਂ ਨੂੰ ਸਭਾ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੂੰ ਆਪ ਚਾਹੀਦਾ ਵੀ ਇਹ ਚੀਜ਼ਾਂ ਨਾ ਹੀ ਹੋਣ। ਸਾਨੂੰ ਕਿਉਂ ਬਾਰ-ਬਾਰ ਮੈਮੋਰੰਡਮ ਦੇਣਾ ਪੈਂਦਾ?
ਰਾਤ ਫਿਰ ਕੀ ਘਟਨਾਕ੍ਰਮ ਹੋਇਆ?
ਰਾਤ ਜੀ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੌਕੇ ਦੇ ਉੱਤੇ ਬੰਦਾ ਐਸਐਚਓ ਭੇਜੇ ਨੇ। ਐਸਐਚਓ ਸਾਹਿਬ ਨੇ ਆ ਕੇ ਆਪਣੇ ਘਵਾੜਾ ਰੋਡ ਦੇ ਉੱਪਰੋਂ ਬੰਦਾ ਅੰਦਰੋਂ ਕੱਢਿਆ ਏ। ਉਹ ਸਾਡੇ ਕੋਲ ਵੀਡੀਓ ਪ੍ਰੂਫ ਹੈਗਾ ਜੀ ਨਾਲ। ਉਹ ਸੇਲ ਕਰ ਰਿਹਾ ਸੀਗਾ ਜੀ। ਪਹਿਲਾਂ ਠੇਕਾ ਖੁੱਲ੍ਹਾ ਸੀਗਾ, ਜਦੋਂ ਉਹਨੂੰ ਕਿਸੇ ਨੇ ਕਹਿ ਤਾ ਵੀ ਸਿੰਘ ਆ ਰਹੇ ਨੇ, ਉਹ ਬੰਦਾ ਠੇਕਾ ਬੰਦ ਕਰਕੇ ਅੰਦਰ ਬੈਠ ਗਿਆ।
ਕਿਹੜੀ ਕੰਪਨੀ ਪਾਰਟੀ ਦੇ ਠੇਕੇ ਨੇ?
ਦੇਖੋ, ਇਹ ਨਹੀਂ ਪਤਾ ਜੀ ਕਿਹੜੀ ਪਾਰਟੀ, ਲੁਧਿਆਣੇ ਦਾ ਕਹਿ ਰਿਹਾ ਕੋਈ ਜਿਹਦਾ ਹੈਗਾ ਇਹ ਠੇਕੇ। ਤੇ ਇੱਕ ਉਹ ਖੁੱਲ੍ਹਾ ਸੀ, ਇੱਕ ਰੋਪੜ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਸੀ, ਉਹ ਵੀ ਬੰਦਾ ਅਸੀਂ ਅੰਦਰੋਂ ਕੱਢਿਆ ਏ।
ਪਰ ਦੇਖਣ ਨੂੰ ਮਿਲਦਾ ਕਿ ਜਿਵੇਂ ਕਿ ਸ਼ਰਾਬ ਦੇ ਆਪਾਂ ਕਾਰੋਬਾਰ ਦੀ ਗੱਲ ਕਰ ਲਈਏ ਜਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ, ਇਹ ਬਹੁਤ ਵੱਡੀ ਅਣਗਹਿਲੀ ਹੈ।
ਬਿਲਕੁਲ ਜੀ। ਹੁਣ ਦੇਖੋ, ਇਹ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਮੌਕੇ ਦਾ ਜਿਹੜਾ ਆਪਣੇ ਐਸਡੀਐਮ ਬੈਠਾ ਹੈ, ਵੀ ਉਹਦੀ ਕੀ ਜ਼ਿੰਮੇਵਾਰੀ ਬਣਦੀ ਸੀਗੀ ਇਹ ਚੀਜ਼ ਦੀ।
ਕੋਈ ਕਾਰਵਾਈ ਹੋਈ ਕੱਲ੍ਹ ਰਾਤ?
ਦੇਖੋ, ਅਸੀਂ ਰਾਤ ਫਿਰ ਥਾਣੇ ਗਏ ਸੀਗੇ ਜੀ ਸਾਰੇ ਸਿੰਘ, ਅਸੀਂ ਥਾਣੇ ਜਾ ਕੇ ਲਿਖਤੀ ਕੰਪਲੇਂਟ ਵੀ ਕਰਕੇ ਆਏ ਹਾਂ। ਹੁਣ ਦੇਖੋ ਪ੍ਰਸ਼ਾਸਨ ਇਹਨਾਂ ਠੇਕੇਦਾਰਾਂ ਤੇ ਕੀ ਕਾਰਵਾਈ ਕਰਦਾ। ਜੇ ਕਾਰਵਾਈ ਨਹੀਂ ਕਰਦੇ, ਫਿਰ ਸਾਨੂੰ ਇਹਨਾਂ ਮੌਜੂਦਾ ਐਸਡੀਐਮ ਦਫ਼ਤਰ ਦਾ ਘਿਰਾਓ ਕਰਨਾ ਪਊਗਾ।
ਬਜਰੰਗ ਜੀ, ਜੋ ਕਿ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਮਾਛੀਵਾੜਾ ਸਾਹਿਬ ਦੇ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸ਼ਰਾਬ ਦੇ ਠੇਕੇ ਖੁੱਲ੍ਹਣ ਬਾਰੇ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ ਤੇ ਤੁਸੀਂ ਵੀ ਉੱਥੇ ਮੌਜੂਦ ਸੀ ਤੇ ਕੋਈ ਕਰਿੰਦਾ ਅੰਦਰੋਂ ਕਢਵਾਇਆ ਗਿਆ, ਕੀ ਕਹਿਣਾ?
ਜੀ। ਜੀ ਹਾਂਜੀ, ਸਾਡੇ ਕੋਲੇ ਸਿੱਖ ਜਥੇਬੰਦੀਆਂ ਨੇ ਫੋਨ ਹੀ ਕਰਿਆ ਸੀ, ਅਸੀਂ ਉੱਥੇ ਪਹੁੰਚ ਗਏ ਸੀ। ਉਹਨਾਂ ਦੀ ਅਸੀਂ ਗਲਤਫਹਿਮੀ ਦੂਰ ਕਰ ਦਿੱਤੀ ਸੀ ਵੀ ਜਿਹੜਾ ਇਹ ਕਰਿੰਦਾ ਆਮ ਤੌਰ ਤੇ ਠੇਕੇ ਦੇ ਵਿੱਚ ਹੀ ਰਾਤ ਸਮੇਂ ਪੈਂਦੇ ਨੇ, ਰਾਖੀ ਕਰਦੇ ਨੇ, ਤੇ ਕਢਵਾਤਾ ਸੀ, ਇਹਨਾਂ ਦੀ ਸ਼ੰਕਾ ਦੂਰ ਕਰਤੀ ਸੀ ਸਿੱਖ ਜਥੇਬੰਦੀਆਂ ਦੀ।
ਪਰ ਉਹ ਕਹਿ ਰਹੇ ਵੀ ਉਹ ਵੇਚ ਰਿਹਾ ਸੀ ਸ਼ਰਾਬ।
ਨਹੀਂ, ਵੇਚਣ ਵਾਲੀ ਕੋਈ ਸਾਹਮਣੇ ਨਹੀਂ ਆਇਆ ਜੀ ਸਾਡੇ ਕੋਲ। ਅੰਦਰ ਬੰਦਾ ਜ਼ਰੂਰ ਸੀ ਇਹਨਾਂ ਦਾ ਕਰਿੰਦਾ, ਤੇ ਫਿਰ ਲੋਕ ਲਵਾਤਾ ਸੀ ਬਾਹਰੋਂ ਵੀ ਫਿਰ ਅਸੀਂ।
ਉਹਨਾਂ ਵੱਲੋਂ ਇਹ ਵੀ ਹੈ ਕਿ ਅਸੀਂ ਹੋਰ ਵੀ ਠੇਕੇ ਜਾ ਕੇ ਜਿਹੜੇ ਖੜਕਾ ਕੇ ਬੰਦੇ ਬਾਹਰ ਕੱਢੇ ਨੇ, ਪਰ ਉਹ ਹਟਦੇ ਨਹੀਂ, ਬਾਜ਼ ਨਹੀਂ ਆਉਂਦੇ।
ਐਕਚੁਅਲੀ ਇਹਨਾਂ ਜਿੰਨੇ ਵੀ ਕਰਿੰਦੇ ਆ, ਰਾਤ ਸਮੇਂ ਠੇਕੇ ਦੇ ਵਿੱਚ ਹੀ ਰਾਖੀ ਹੈ ਜੇ ਉਹਦੀ ਸਿਕਿਉਰਿਟੀ ਵਜੋਂ ਪੈਂਦੇ ਨੇ। ਇਹ ਸਿੱਖ ਸੰਗਤਾਂ ਦੇ ਜਿਹੜੇ ਮੁੰਡੇ ਸੀ, ਇਹਨਾਂ ਨੂੰ ਵਹਿਮ ਹੋ ਗਿਆ ਸੀ, ਉਹ ਦੂਰ ਕਰਤਾ ਜੀ ਫਿਰ ਇਹਨਾਂ ਜਾ ਕੇ।